ਮਾਨਸਾ ਦੇ ਪਿੰਡ ਮੌਜੀਆ ਦੀ ਸੁਸਾਇਟੀ 'ਚ ਮੁਲਾਜ਼ਮ ਰੱਖਣ ਨੂੰ ਲੈ ਕੇ ਮਾਮਲਾ ਭਖਿਆ, ਪਿੰਡ ਵਾਸੀ ਆਮੋ ਸਾਹਮਣੇ। ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮਾਨਸਾ ਦੇ ਪਿੰਡ ਮੌਜੀਆ ਵਿਖੇ ਸੁਸਾਇਟੀ ਵਿੱਚ ਇੱਕ ਮੁਲਾਜ਼ਮ ਰੱਖਣ ਨੂੰ ਲੈ ਕੇ ਮਾਮਲਾ ਵਿਵਾਦਤ ਹੋ ਗਿਆ। ਪਿੰਡ ਦੇ ਲੋਕਾਂ ਵੱਲੋਂ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਪਿੰਡ ਦੇ ਵੱਖ-ਵੱਖ ਲੋਕਾਂ ਦਾ।
ਸਾਡਾ ਪਿੰਡ ਮੌਜੀਏ ਵਿਖੇ ਇੱਕ ਪੱਖਪਾਤ ਦੇ ਆਧਾਰ ਤੇ ਸਟੱਡੀ ਦੇ ਵਿੱਚ ਸੇਲਜ਼ਮੈਨ ਦੀ ਨੌਕਰੀ ਦਿੱਤੀ ਗਈ ਹੈ, ਉਹ ਵੀ ਨਜਾਇਜ਼। ਕਿਸੇ ਵੀ ਕੋਈ ਵੀ ਮੈਰਿਟ ਨਹੀਂ ਬਣਾਈ ਗਈ। ਜੋ ਸਾਰੇ ਪਿੰਡ ਦੇ ਪੜ੍ਹੇ ਲਿਖੇ ਮੁੰਡੇ ਸੀ, ਉਹਨਾਂ ਨੂੰ ਇਹ ਗੱਲ ਬਾਰੇ ਦੱਸਿਆ ਵੀ ਨਹੀਂ ਗਿਆ। ਪ੍ਰਸ਼ਾਸਨ ਤੋਂ ਚਾਹੁੰਦੇ ਵੀ ਕਾਰਵਾਈ ਹੋਵੇ, ਇਹਦੀ ਛਾਣਬਾਣ ਕੀਤੀ ਜਾਵੇ।
ਮੈਂਬਰ ਰੱਖੇ ਜੀ ਅਸੀਂ ਕਮੇਟੀ ਦੇ ਵਿੱਚ, ਤੇ ਸਾਨੂੰ ਕੋਈ ਦੱਸਿਆ ਨਹੀਂ ਇਹਨਾਂ ਨੇ ਵੀ ਅਸੀਂ ਆਪਾਂ ਬੰਦਾ ਰੱਖ ਰਹੇ ਹਾਂ। ਸਾਨੂੰ ਜਾਣ ਕੇ ਜਾਣ ਬੁੱਝ ਕੇ ਚਾਰ ਸੌ ਵੀਹ 'ਚ ਫਸਾਇਆ ਜਾਂਦਾ। ਮੰਗ ਅਸੀਂ ਐਂ ਕਰਦੇ ਹਾਂ ਵੀ ਭਾਈ ਜਿਵੇਂ ਪਿੰਡ ਦਾ ਰ- ਰਾਇ ਉਵੇਂ ਰੱਖਣ ਬੰਦਾ।
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਨਿਰਪੱਖ ਚੋ- ਅ- ਅ- ਬੰਦਾ ਰੱਖਿਆ ਜਾਵੇ, ਹੋਰ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਤੋਂ, ਆਮ ਪਾਰਟੀ ਤੋਂ, ਸਰਕਾਰ ਤੋਂ ਵੀ, ਡੀਆਰ ਸਾਹਿਬ, ਏਆਰ ਸਾਹਿਬ, ਸੈਕਟਰੀ ਸਾਹਿਬ ਤੋਂ ਵੀ ਨਿਰਪੱਖ ਬੰਦਾ ਰੱਖਿਆ ਜਾਵੇ।
ਮੇਰਾ ਨਾਮ ਜਸਪਾਲ ਸਿੰਘ ਜੀ, ਸਰਪੰਚ ਪਿੰਡ ਮੌਜੀਆ। ਇਹ ਬਈ ਸੋਸਾਇਟੀ ਦਾ ਕਿਹੜਾ ਮਸਲਾ ਗਾ, ਅੱਜ ਤੋਂ ਇਹ ਦੋ ਸਾਲ ਪਹਿਲਾਂ ਦੀ ਮੰਨ ਵੀ ਬੰਦ ਵਾਂਗੂ ਹੀ ਰਹਿੰਦੀ ਆ। ਇਹ ਸਾਡੇ ਸੋਸਾਇਟੀ ਦੇ ਵਿੱਚ ਰਿਟਾਇਰਮੈਂਟ ਹੋ ਗਈ ਸੈਕਟਰੀ ਦੀ, ਉਦੋਂ ਬਾਅਦ ਵਾਧੂ ਚਾਰਜ ਮਿਲਿਆ ਹੋਇਆ ਹੈਗਾ ਸਾਡੇ ਸੈਕਟਰੀ ਨੂੰ। ਉਹਦੇ ਕਾਰਨ ਉਹਦੇ ਕੋਲ ਤਿੰਨ ਚਾਰ ਪਿੰਡਾਂ ਦੀਆਂ ਸੋਸਾਇਟੀਆਂ ਨੇ, ਕਿਉਂਕਿ ਖੁੱਲ੍ਹਦੀ ਨਹੀਂ। ਉਹਦੇ ਵਾਸਤੇ ਸਾਨੂੰ ਤਾਹਾਂ ਤੋਂ ਹਦਾਇਤ ਆਈ ਸੀ ਵੀ ਤੁਸੀਂ ਆਪਦੇ ਪਿੰਡ ਸੇਲਜ਼ਮੈਨ ਰੱਖੋ। ਇਹ ਤਾਂ ਜੀ ਸਰਕਾਰਾਂ ਦੀਆਂ ਉਹ ਹੁੰਦੇ ਕਿਵੇਂ ਸਰਕਾਰਾਂ ਨੇ ਅਖਬਾਰਾਂ ਦੇ ਵਿੱਚ ਨਿਕਲਿਆ ਹੋਇਆ ਜੀ, ਇਹ ਦੋ ਤਿੰਨ ਅਖਬਾਰਾਂ ਦੇ ਵਿੱਚ ਖਬਰਾਂ ਵੀ ਆਈ ਹੋਈ ਆ ਵੀ ਉਹਦੇ ਹਿਸਾਬ ਦੇ ਕਿਵੇਂ ਯੋਗਤਾ ਹਿਸਾਬ ਤੇ ਉਸ ਹਿਸਾਬ ਤੇ ਰੱਖਾਂਗੇ ਅਸੀਂ ਬੰਦਾ। ਤੇ ਮੰਨ ਕਿਹੜੀਆਂ ਐਪਲੀਕੇਸ਼ਨਾਂ ਸੱਤ ਅੱਠ ਐਪਲੀਕੇਸ਼ਨਾਂ ਆਈਆਂ ਹੋਈਆਂ ਨੇ, ਉਹ 'ਤੇ ਹਜੇ ਕੋਈ ਇਹ 'ਤੇ ਬੰਦਾ ਰੱਖਿਆ ਨਹੀਂ ਗਿਆ ਹੋਇਆ, ਉਹ ਹਜੇ ਕਮੇਟੀ ਅਸੀਂ ਵਿਚਾਰ ਕਰਾਂਗੇ।
ਮੈਂ ਸੋਸਾਇਟੀ ਦਾ ਪ੍ਰਧਾਨ ਬਣਾਇਆ ਗ੍ਰਾਮ ਪੰਚਾਇਤ ਨੇ ਸਹਿਯੋਗ ਨਾਲ। ਤੇ ਇੱਥੇ ਸਾਡੇ ਪਿੰਡ ਦੇ ਵਿੱਚ ਜਿਹੜਾ ਸੁਸਾਇਟੀ ਬੰਦ ਹੋ ਰਹੀ ਸੀ, ਜਿਹੜਾ ਸੈਕਟਰੀ ਸੀ ਉਹਨੂੰ ਕਈ ਪਿੰਡ ਦਿੱਤੇ ਹੋਏ ਆ, ਤੇ ਕਈ ਵਾਰੀ ਫੀਡ ਲੈਣੀ ਸੀ, ਕੋਈ ਕਿਸੇ ਨੇ ਘਰੇਲੂ ਸਮਾਨ ਲੈਣਾ ਸੀ, ਸੁਸਾਇਟੀ ਬੰਦ ਰਹਿੰਦੀ ਸੀ। ਤੇ ਸਰਕਾਰ ਦੀ ਗਾਈਡਲਾਈਨ ਮੁਤਾਬਕ ਉਹਨਾਂ ਨੇ ਇੱਕ ਸੇਲਜ਼ਮੈਨ ਰੱਖਣਾ ਜੀ ਡੀ ਸੀ ਰੇਟ 'ਤੇ ਦਸ ਹਜ਼ਾਰ ਰੁਪਈਏ 'ਤੇ, ਤੇ ਵੀ ਇੱਕ ਕਿੱਲੇ ਦੀ ਰਜਿਸਟਰੀ ਨਾਲ ਹੋਵੇ ਪੱਕੀ, ਵੀ ਜਿਵੇਂ ਪਹਿਲਾਂ ਕਈ ਸੁਸਾਇਟੀਆਂ ਦੇ ਵਿੱਚ ਘਪਲੇ ਹੋ ਗਏ, ਵੀ ਘਪਲਾ ਨਾ ਹੋ ਸਕੇ। ਤੇ ਉਹਦੇ ਸੰਬੰਧ ਸਰਕਾਰ ਦੀਆਂ ਕੁਝ ਗਾਈਡਲਾਈਨ ਸੀਗੀ ਵੀ ਅਸੀਂ ਬੰਦਾ ਰੱਖਣਾ, ਤੇ ਬੰਦਾ ਰੱਖਣ ਦੇ ਹਜੇ ਕੋਈ ਰੱਖਿਆ ਨਹੀਂ ਗਿਆ। ਤੇ ਸੁਸਾਇਟੀ ਨੇ ਸਭਾ ਨੇ ਮਤਾ ਪਾਇਆ ਸੀਗਾ ਵੀ ਸਾਡੇ ਪਿੰਡ ਦੇ ਵਿੱਚ ਅਸੀਂ ਬੰਦਾ ਰੱਖਣਾ। ਉਹਦੇ ਵਿੱਚ ਕੁਝ ਐਪਲੀਕੇਸ਼ਨ ਆਈਆਂ ਹੋਣਗੀਆਂ ਜਿਹੜੀਆਂ ਕਿ ਤਕਰੀਬਨ ਸੱਤ ਅੱਠ ਹੈ ਹੋਣਗੀਆਂ, ਤੇ ਉਹ ਹਜੇ ਮਹਿਕਮੇ ਕੋਲ ਹੀ ਪਈਆਂ ਤੇ ਹਜੇ ਬੰਦਾ ਕੋਈ ਨਹੀਂ ਰੱਖਿਆ ਗਿਆ। ਤੇ ਜੇ ਰੱਖਿਆ ਜਾਊਗਾ ਤਾਂ ਯੋਗਤਾ ਦੇ ਆਧਾਰ ਤੇ ਰੱਖਿਆ ਜਾਊਗਾ। ਵੀ ਅਖਬਾਰ ਦੇ ਵਿੱਚ ਇਸ਼ਤਿਹਾਰ ਦਿੰਦੀ ਹੈ ਸਰਕਾਰ, ਉਹ ਸਰਕਾਰ ਨੂੰ ਪੁੱਛਿਆ ਜਾਵੇ ਵੀ ਕਿਹੜੇ ਅਖਬਾਰਾਂ 'ਚ ਇਸ਼ਤਿਹਾਰ ਦਿੱ- ਇਸ਼ਤਿਹਾਰ ਦਿੱਤਾ ਹੈ। ਤੇ ਮਤਾ ਪਾਇਆ ਕਿ ਸਾਡੀ ਸੁਸਾਇਟੀ ਚੱਲ ਚਾਲੂ ਰਹੇ, ਵੀ ਬੰਦਾ ਕੋਈ ਵੀ ਰਹੇ ਰੱਖਾਂਗੇ, ਪਿੰਡ ਦਾ ਰੱਖਾਂਗੇ। ਬਾਹਰਲਾ ਅਸੀਂ ਬਾਹਰਲੇ ਵੀ ਬੰਦੇ ਆਏ ਸੀਗੇ ਵੀ ਅਸੀਂ ਬਈ ਬਾਹਰਲੇ ਅਸੀਂ ਮਤਾ ਪਾਉਂਦੇ ਨਹੀਂ। ਅਖਬਾਰ 'ਚ ਹੀ ਆ ਗਿਆ, ਅਖਬਾਰ ਛਪ ਜਾਂਦਾ, ਆਨਲਾਈਨ ਹੋ ਜਾਂਦਾ। ਦੇਖੋ, ਉਹ ਸਰਕਾਰ ਨੂੰ ਪੁੱਛੋ, ਸਰਕਾਰ ਦੀ ਗਾਈਡਲਾਈਨ ਆ। ਆਪਾਂ ਹਜੇ ਮਤਾ ਪਾਇਆ, ਬੰਦਾ ਕੋਈ ਰੱਖਿਆ ਨਹੀਂ, ਮੈਂ ਤਾਂ ਇਹੀ ਕਹਿ ਸਕਦਾ।